ਮੁਰਦਾਬਾਦ, ਤਨਖਾਹ ਰਿਲੀਜ਼ ਕਰੋ, ਸਾਡਾ ਏਕਾ ਜਿੰਦਾਬਾਦ। ਸੀਐਮਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੁੱਕੀ ਟਿੱਕੀ ਚੱਕ ਦਿਆਂਗੇ, ਚਲੇਗੀ ਨਹੀਂ ਚਲੇਗੀ, ਦੁੱਕੀ ਟਿੱਕੀ ਚੱਕ ਦਿਆਂਗੇ, ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀਆਂ ਤਨਖਾਹ ਰਿਲੀਜ਼ ਕਰੋ, ਰਿਲੀਜ਼ ਕਰੋ, ਰਿਲੀਜ਼ ਕਰੋ। ਸਾਡੀਆਂ ਤਨਖਾਹ ਰਿਲੀਜ਼ ਕਰੋ, ਰਿਲੀਜ਼ ਕਰੋ, ਰਿਲੀਜ਼ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੇ ਤਨਖਾਹ ਰਿਲੀਜ਼ ਕਰੋ, ਸਾਡਾ ਸਰਕੂਲਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਡੇ ਤਨਖਾਹ ਰਿਲੀਜ਼ ਕਰੋ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਵਿਕਰਮਜੀਤ ਹੈ। ਮੈਂ ਬਿਨਾਂ ਤਜਰਬਾ ਸੰਘਰਸ਼ ਕਮੇਟੀ ਜਨਰਲ ਸਕੱਤਰ ਹਾਂ ਪੰਜਾਬ ਦਾ। ਸਰ, ਸਾਡੀ ਜਿਹੜੀ ਅ, ਜਾਇਜ਼ ਤੇ ਮੰਗ ਹੈ, ਸਾਡਾ ਜਿਹੜਾ ਸੀ ਆਰ ਏ ਦੋ ਸੌ ਪਚਾਨਵੇਂ ਬਟਾ ਉੱਨੀ, ਜਿਹੜੀ ਉੱਨੀ ਦੇ ਵਿੱਚ ਸਾਡੀ ਭਰਤੀ ਹੋਈ ਸੀਗੀ, ਵੀਹ ਦੇ ਵਿੱਚ ਕੋਵਿਡ ਲੱਗਣ ਕਰਕੇ ਸਾਡੇ ਕੁਝ ਕੁ ਸਾਥੀ ਰਹਿ ਗਏ ਸੀ। ਉਹਨਾਂ ਵੱਲੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਰਿਟ ਫਾਈਲ ਕੀਤੀ ਗਈ ਸੀਗੀ, ਪਰ ਇੱਥੋਂ ਦੀ ਮੈਨੇਜਮੈਂਟ ਨਾਲੇ ਸਾਡੇ ਲਿਖਤੀ ਸਮਝੌਤੇ ਬਹੁਤ ਵਾਰ ਹੋ ਚੁੱਕੇ ਨੇ। ਸਾਡੀ ਤਨਖਾਹਾਂ ਪਿਛਲੇ ਇੱਕ ਸਾਲ ਤੋਂ ਸਾਡੇ ਸਾਥੀ ਰੈਗੂਲਰ ਹੋ ਗਏ, ਪਰ ਉਹਨਾਂ ਦੀ ਤਨਖਾਹਾਂ ਹਾਲੇ ਤੱਕ ਇਹਨਾਂ ਨੇ ਰੋਕ ਰੱਖੀਆਂ ਨੇ, ਕਿਉਂਕਿ ਸਾਡੇ ਇਸੇ ਦੋ ਆਧਾਰ ਤੇ ਭਰਤੀ ਹੋਈ ਸੀ। ਇੱਕ ਸਾਡੇ ਨੋਨ ਐਕਸਪੀਰੀਅੰਸ ਸਾਥੀ ਨੇ, ਕੁਝ ਐਡੀਸ਼ਨਲ ਤੌਰ ਤੇ ਸਾਡੇ ਸਰਟੀਫਿਕੇਟ ਲੱਗੇ ਹੋਏ ਸੀ, ਉਹਨਾਂ ਦੀ ਜਾਂਚ ਜਿਹੜੀ ਕ੍ਰਾਈਮ ਬ੍ਰਾਂਚ ਕੋਲੇ ਚੱਲ ਰਹੀ ਹੈ। ਕ੍ਰਾਈਮ ਬ੍ਰਾਂਚ ਕੋਲੇ ਸਿਰਫ ਇੱਕ ਜਿਨ੍ਹਾਂ ਦੇ ਐਡੀਸ਼ਨਲ ਸਰਟੀਫਿਕੇਟ ਲੱਗੇ ਹੋਏ ਸੀ, ਤਜਰਬਾ ਸਰਟੀਫਿਕੇਟ, ਉਹਨਾਂ ਦੀ ਚੱਲ ਰਹੀ ਹੈ, ਨਾ ਕਿ ਜਿਹਨਾਂ ਦੇ ਤਜਰਬਾ ਸਰਟੀਫਿਕੇਟ ਨਹੀਂ ਲੱਗੇ ਉਹਨਾਂ ਦੀ ਤਨਖਾਹ ਅ, ਕੋਈ ਵੀ ਰੋਕ ਨਹੀਂ ਲੱਗੀ ਹੋਈ, ਨਾ ਹੀ ਉਹਨਾਂ ਦੀ ਕੋਈ ਜਾਂਚ ਚੱਲ ਰਹੀ। ਫਿਰ ਵੀ ਇੱਥੋਂ ਦੀ ਜਿਹੜੀ ਮੈਨੇਜਮੈਂਟ ਹੈ ਤੇ ਸਰਕਾਰ ਹੈ, ਉਹ ਸਾਡੇ ਨਾਲ ਕਈ ਵਾਰ ਗੱਲਬਾਤ ਕਰ ਚੁੱਕੀ ਹੈ। ਸਾਡੇ ਕੋਲ ਲਿਖਤੀ ਇਹਨਾਂ ਨੇ ਮਿੰਟਸ ਵੀ ਦਿੱਤੇ ਹੋਏ ਆ ਕਿ ਤੁਹਾਡੀ ਤਨਖਾਹਾਂ ਜਿਹੜੀ ਦੀਵਾਲੀ ਤੱਕ ਅਸੀਂ ਰਿਲੀਜ਼ ਕਰ ਦਾਂਗੇ, ਪਰ ਹਾਲੇ ਤੱਕ ਇਹਨਾਂ ਨੇ ਤਾਂ ਸਾਡੀ ਤਨਖਾਹਾਂ ਰਿਲੀਜ਼ ਨਹੀਂ ਕੀਤੀਆਂ, ਕਿਉਂਕਿ ਸਾਡੇ ਸਾਥੀ ਸਾਰੇ ਡਿਪਰੈਸ਼ਨ ਦੇ ਵਿੱਚ ਹੈ। ਅਸੀਂ ਦੋ ਸੌ ਸਾਥੀ ਘੱਟੋ ਘੱਟ ਖੋ ਚੁੱਕੇ ਹਾਂ। ਜਿਹੜੀ ਇਸ ਜਿਹੜੀ ਲੜਾਈ ਦੇ ਜਿਹੜੀ ਸਾਡੀ ਜਿਹੜੀ ਚੱਲ ਰਹੀ ਹੈ, ਸਾਡੀ ਰਿਸਕੀ ਜੋਬ ਹੈ। ਸੌ ਰੁਪਏ ਸਾਨੂੰ ਰਿਸਕੀ ਅਲਾਉਂਸ ਦਿੱਤਾ ਜਾਂਦਾ ਹੈ। ਹੋਰ ਵੀ ਸਾਡੇ ਜਿਹੜੇ ਭੱਤੇ ਆ, ਇਹਨਾਂ ਨੇ ਰੋਕ ਰੱਖੇ ਆ। ਅਸੀਂ ਸਾਡੀ ਕੋਈ ਮੰਗ ਨਹੀਂ, ਕੋਈ ਗੱਲ ਨਹੀਂ, ਸਾਡੇ ਭੱਤੇ ਰੋਕੇ ਹੋਏ ਆ, ਪਰ ਅਸੀਂ ਸਾਡੀ ਇੱਕੋ ਹੀ ਮੰਗ ਹੈ, ਸਾਡੇ ਜਿਹੜੇ ਬਣਦੀਆਂ ਤਨਖਾਹਾਂ ਹੈ, ਸਾਡੀ ਰੈਗੂਲਰ ਸਕੇਲ ਆ, ਉਹ ਸਾਰੀ ਜਾਰੀ ਕੀਤੇ ਜਾਣ ਤੇ ਸਾਡੇ ਜਿਹੜੇ ਨਾਲ ਦੇ ਸੂਬਿਆਂ ਤੋਂ ਲੱਗਦੇ ਜਿਹੜੇ ਸਾਥੀ ਉੱਥੇ ਨੌਕਰੀਆਂ ਕਰਕੇ ਆਏ, ਉਹਨਾਂ ਦੇ ਤਜਰਬਾ ਸਰਟੀਫਿਕੇਟ ਬਿਲਕੁਲ ਸਹੀ ਪਾਇਆ ਗਿਆ ਹੈ, ਉਹਨਾਂ ਦੀ ਵੀ ਤਨਖਾਹਾਂ ਰੈਗੂਲਰ ਕੀਤੀਆਂ ਜਾਣ। ਜਿਹੜੇ ਸਾਡੇ ਸਾਥੀਆਂ ਦੇ ਝੂਠੇ ਪਰਚੇ ਕੀਤੇ ਗਏ ਆ, ਉਹ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਉਹ ਆਪਦੀ ਕੈਬਨਿਟ ਮੀਟਿੰਗ ਕਰਕੇ ਜਾਂ ਬੀਓਡੀ ਦੀ ਮੀਟਿੰਗ ਕਰਕੇ ਉਹਦੇ ਵਿੱਚ ਫੈਸਲਾ ਕਰਕੇ ਸਾਡੀਆਂ ਜਿਹੜੇ ਝੂਠੇ ਪਰਚੇ ਉਹ ਰੱਦ ਕੀਤੇ ਜਾਣ। ਕੁਝ ਸਾਡੇ ਫੌਜੀ ਭਰਾ ਜਿਹੜੇ ਦੇਸ਼ ਦੀ ਸੇਵਾ ਕਰਕੇ ਆਏ ਆ, ਉਹਨਾਂ ਨੂੰ ਇਹਨਾਂ ਨੇ ਸਰਕਾਰ ਤੇ ਮੈਨੇਜਮੈਂਟ ਨੇ ਜਿਹੜਾ ਸੜਕਾਂ ਤੇ ਰੋਲ ਰੱਖੇ ਆ।
ਦੋ ਦੋ ਸਾਡੇ ਸਾਥੀਆਂ ਨੇ ਇੱਕ ਕਾਰਗਿਲ ਦੀ, ਇੱਕ ਫੋਰਨ ਦੀ ਲੜਾਈ ਲੜੇ। ਸਾਡੇ ਸਾਥੀ ਸਾਡੇ ਨਾਲ ਖੜੇ ਆ, ਉਹਨਾਂ ਨੇ ਲੜਾਈ ਲੜ ਕੇ ਫਿਰ ਵੀ ਉਹ ਸਾਥੀ, ਉਹਨਾਂ ਨੂੰ ਵੀ ਜਿਹੜੀ ਇਹ ਮੈਨੇਜਮੈਂਟ ਤੇ ਸਰਕਾਰ ਜਾਲੀ ਦੱਸ ਰਹੀ ਹੈ। ਤਾਂ ਅਸੀਂ ਇੱਥੇ ਮੈਨੇਜਮੈਂਟ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਅੱਜ ਅਸੀਂ ਜਿਹੜਾ ਕੱਲ੍ਹ ਤੋਂ ਅਸੀਂ ਜਿਹੜਾ ਮੈਨੇਜਮੈਂਟ ਦੇ ਖਿਲਾਫ ਜਿਹੜਾ ਮਰਨ ਵਰਤ ਸ਼ੁਰੂ ਕੀਤਾ ਹੈ, ਤੇ ਅਸੀਂ ਇਹ ਮਰਨ ਵਰਤ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਸਾਡੀਆਂ ਤਨਖਾਹਾਂ ਦਾ ਸਰਕੂਲਰ ਜਾਰੀ ਨਹੀਂ ਹੁੰਦਾ। ਉਸ ਦੇ ਨਾਲ ਦੇ ਨਾਲ ਅਸੀਂ ਮੈਨੇਜਮੈਂਟ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੰਦੇ ਹਾਂ, ਇਹ ਸਾਡਾ ਮਰਨ ਵਰਤ ਇੱਥੇ ਜਾਰੀ ਰਹੂਗਾ। ਇਸ ਦੇ ਨਾਲ ਦੇ ਨਾਲ ਜਿਹੜੇ ਗੁਪਤ ਐਕਸ਼ਨ ਹੋਣਗੇ, ਉਸ ਦੀ ਪੂਰੀ ਜ਼ਿੰਮੇਵਾਰੀ ਇੱਥੇ ਮੈਨੇਜਮੈਂਟ ਤੇ ਪ੍ਰਸ਼ਾਸਨ ਦੀ ਹੋਊਗੀ।
ਕਿੰਨੇ ਸਾਥੀ ਤੁਹਾਡੇ ਮਰਨ ਵਰਤ ਤੇ ਬੈਠੇ?
ਸਰ, ਹਾਲੇ ਤੱਕ ਸਾਡਾ ਇੱਕ ਸਾਥੀ ਜੋ ਮੈਂ ਬੈਠਾ ਬਿ- ਅ, ਬਿਨਾਂ ਤਜਰਬਾ ਸੰਘਰਸ਼ ਕਮੇਟੀ ਜਨਰਲ ਸਕੱਤਰ, ਅ, ਉਸ ਤੋਂ ਬਾਅਦ ਸਾਡੇ ਅਸੀਂ ਜਿਹੜੀ ਸਾਡੀ ਕਮੇਟੀ ਗੱਲਬਾਤ ਕਰ ਰਹੀ ਹੈ, ਲੜੀਵਾਰ ਸਾਡੇ ਸਾਥੀ ਦੋ ਜਾਂ ਤਿੰਨ ਜਿਵੇਂ ਰੈਗੂਲਰ ਸਾਥੀ ਵੱਧਦੇ ਜਾਣਗੇ, ਜਿੰਨੀ ਸਾਡੀ ਕਮੇਟੀ ਮੈਂਬਰ ਹੈ ਉਹ ਇਸੇ ਲੜੀ ਨੂੰ ਵਧਾਉਂਦੇ ਹੋਏ ਅੱਗੇ ਮਰਨ ਵਰਤ ਤੇ ਜਾਣਗੇ।
ਪੂਰੇ ਪੰਜਾਬ ਦੇ ਹੈ ਸਰ ਤੁਹਾਡੇ ਸਾਥੀ?
ਹਾਂਜੀ ਸਰ, ਪੂਰੇ ਪੰਜਾਬ ਦੇ ਸਾਡੇ ਨਾਲ ਸਾਥੀ ਹੈਗੇ, ਭਰਾਤਰੀ ਜਥੇਬੰਦੀਆਂ ਸਾਡੇ ਨਾਲ ਨੇ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।
ਅਸੀਂ
ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ। ਕੀ ਨਾਮ ਹੈ ਜੀ ਤੁਹਾਡਾ?
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਸਹਾਇਕ ਲਾਈਨਮੈਨ ਜਗਦੇਵ ਸਿੰਘ ਹੈ ਜੀ।
ਅੱਛਾ ਜੀ।
ਕਿਹੜੇ ਮਸਲਿਆਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰੋ ਬਿਜਲੀ
ਇਹ ਸਾਡਾ ਧਰਨਾ ਸਰ, ਅਸੀਂ ਸੀਆਰਏ ਦੋ ਸੌ ਪਚਾਨਵੇਂ ਦੇ ਤਹਿਤ ਸਨ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਭਰਤੀ ਹੋਏ ਸੀ ਤੇ ਦੋ ਹਜ਼ਾਰ ਵੀਹ ਦੇ ਵਿੱਚ ਸਾਡੀਆਂ ਜੁਆਇਨਿੰਗਾਂ ਹੋਈਆਂ ਨੇ। ਤਕਰੀਬਨ ਅਸੀਂ ਤਿੰਨ ਸਾਲ ਨੌਂ ਮਹੀਨੇ ਦਾ ਸਮਾਂ ਅ, ਭੋਗ ਚੁੱਕੇ ਹਾਂ ਤੇ ਹਜੇ ਤੱਕ ਇਸ ਮੈਨੇਜਮੈਂਟ ਨੇ ਸਾਨੂੰ ਬਣਦੇ ਸਾਡੇ ਰੈਗੂਲਰ ਭੱਤੇ ਤੇ ਨਹੀਂ ਦਿੱਤੇ ਤੇ ਸਾਡੀਆਂ ਪੂਰੀਆਂ ਸੈਲਰੀਆਂ ਹਜੇ ਤੱਕ ਸਾਨੂੰ ਨਹੀਂ ਦਿੱਤੀਆਂ।
ਟੋਟਲ ਕਿੰਨੇ ਸਾਥੀ ਹੈ ਤੁਹਾਡੇ ਜਿਨ੍ਹਾਂ ਦੀ?
ਸਾਡੇ ਸਰ ਨੌਂ ਸੌ ਪੈਂਹਠ ਸਾਥੀ ਨੇ ਸੀ ਟੋਟਲ ਤੇ ਉਹ ਵਿੱਚ ਸਾਡੇ, ਹਾਂਜੀ ਸਰ, ਪੰਜਾਬ ਦੇ।
ਪੰਜਾਬ ਦੇ?
ਤੇ ਕਿੰਨੇ ਬੰਦੇ ਬੈਠੇ ਹੋ?
ਮਨ ਵਰਤੇ ਸਾਡਾ ਸਾਥੀ ਇੱਕ ਇੱਕ ਬੈਠਾ ਜੀ ਹਜੇ, ਸਾਥੀ ਬਿਕਰਮਜੀਤ ਸਿੰਘ ਅਬੋਹਰ।
ਅੱਗੇ ਕੀ ਰਣਨੀਤੀ ਹੈ ਜੀ?
ਅੱਗੇ ਸਰ, ਜਿਵੇਂ ਸਾਥੀ ਜੀ ਨੇ ਦੱਸਿਆ ਜੀ, ਆਉਣ ਵਾਲੇ ਟਾਈਮ ਦੇ ਵਿੱਚ ਜੇ ਮੈਨੇਜਮੈਂਟ ਸਾਡੀਆਂ ਮੰਗਾਂ ਨਹੀਂ ਮੰਨਦੀ, ਸਾਡੀਆਂ ਮੰਗਾਂ ਬਿਲਕੁਲ ਜਾਇਜ਼ ਨੇ ਸਰ, ਅਸੀਂ ਬਿਲਕੁਲ ਸਹੀ ਵਾ ਇੱਕ ਤਰੀਕੇ ਦੇ ਨਾਲ ਭਰਤੀ ਹੋਏ ਹਾਂ, ਅਸੀਂ ਕੋਈ ਜਾਲੀ ਜਾਂ ਕੋਈ ਦੋਸ਼ੀ ਨਹੀਂ ਹੈ।
ਬਾਈ ਜੀ, ਕੋਈ ਮੈਨੇਜਮੈਂਟ ਦੇ ਨਾਲ ਮੀਟਿੰਗ ਹੋਈ? ਮੀਟਿੰਗ ਵਿੱਚ ਕੋਈ
ਮੈਨੇਜਮੈਂਟ ਦੇ ਨਾਲ ਸਰ ਸਾਡੀ ਕੱਲ੍ਹ ਮੀਟਿੰਗ ਹੋਈ ਆ ਜੀ। ਮੈਨੇਜਮੈਂਟ ਸਾਨੂੰ ਅੱਠ ਤਰੀਕ ਨੂੰ ਮੀਟਿੰਗ ਕਹਿ ਰਹੀ ਸੀ ਵੀ ਵੀ ਅਸੀਂ ਤੁਹਾਨੂੰ।
ਕਿੰਨੀ ਕੁ ਮੀਟਿੰਗ ਹੋ ਗਈਆਂ?
ਮੈਨੇਜਮੈਂਟ ਨਾਲ ਸਰ ਸਾਡੀਆਂ ਕਾਫੀ ਵਾਰ ਪਹਿਲਾਂ ਵੀ ਮੀਟਿੰਗਾਂ ਹੋ ਚੁੱਕੀਆਂ ਨੇ।
ਕਿੰਨੇ ਮਹੀਨੇ ਦੀ ਤਨਖਾਹ ਰੁਕੀ ਵੀ ਹੈ ਤੁਹਾਡੀ?
ਤਨਖਾਹ ਸਰ ਸਾਡੀ ਪਹਿਲਾਂ ਤਾਂ ਅਸੀਂ ਤਿੰਨ ਸਾਲ ਦਾ ਪ੍ਰੋਵੀਜ਼ਨਲ ਪੀਰੀਅਡ ਕਲੀਅਰ ਕਰਿਆ ਜੀ। ਉਸ ਤੋਂ ਬਾਅਦ ਹੁਣ ਸਾਡੇ ਸਾਥੀ ਆ, ਕੁਛ ਸਾਡੇ ਸਾਥੀ ਆ ਜਿਹੜੇ ਫਰਵਰੀ ਮਹੀਨੇ ਦੇ ਵਿੱਚ ਰੈਗੂਲਰ ਹੋ ਗਏ ਸੀ ਤੇ ਕੁਛ ਸਾਥੀ ਆ ਜਿਹੜੇ ਸਾਡੇ ਮਾਰਚ ਦੇ ਵਿੱਚ ਰੈਗੂਲਰ ਹੋ ਗਏ ਤੇ ਸਾਨੂੰ ਤਕਰੀਬਨ ਹੁਣ ਨੌਵਾਂ ਮਹੀਨਾ ਚੱਲ ਰਿਹਾ ਸਰ ਅਸੀਂ ਇਹ ਪ੍ਰੋਵੀਜ਼ਨਲ ਪੀਰੀਅਡ ਕਲੀਅਰ ਕੀਤੇ ਨੂੰ। ਪਰ ਸਾਨੂੰ ਪਿਛਲੇ ਨੌਂ ਮਹੀਨਿਆਂ ਤੋਂ ਤੇ ਜਿਹੜੇ ਸਾਡੇ ਪਹਿਲੇ ਡੀਸੀ ਰੇਟ ਦੇ ਹਿਸਾਬ ਨਾਲ ਹੀ ਸਾਡੀਆਂ ਤਨਖਾਹਾਂ ਬਣਦੀਆਂ ਸੀ ਦਸ ਹਜ਼ਾਰ ਪੰਜ ਸੌ ਦੇ ਹਿਸਾਬ ਨਾਲ, ਉਹੀ ਸਾਨੂੰ ਸੈਲਰੀਆਂ ਹੁਣ ਤੱਕ ਮਿਲ ਰਹੀਆਂ ਨੇ ਤੇ ਸਾਨੂੰ ਫੁੱਲ ਭੱਤਿਆਂ ਦੇ ਨਾਲ ਜਿਹੜੀਆਂ ਸਾਨੂੰ ਸੈਲਰੀਆਂ ਸਾਡੀਆਂ ਬਣਨੀਆਂ ਚਾਹੀਦੀਆਂ ਸੀ ਤੇ ਉਹ ਸਾਨੂੰ ਹਜੇ ਤੱਕ ਸੈਲਰੀਆਂ ਸਰ ਇਸ ਮੈਨੇਜਮੈਂਟ ਨੇ ਲਾਗੂ ਨਹੀਂ ਕੀਤੀਆਂ ਸਰ।
ਠੀਕ ਹੈ ਜੀ।
ਮੁਰਦਾਬਾਦ, ਮੁਰਦਾਬਾਦ! ਸਾਡੀਆਂ ਤਨਖਾਹਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ! ਸਾਡੀਆਂ ਤਨਖਾਹਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ! ਹਾਏ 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 ਹਾਏ, ਭੁੱਖੇ ਮਾਰਦੇ ਹਾਏ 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 ਹਾਏ! ਸਾਡੀਆਂ ਤਨਖਾਹਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ! ਸਾਡਾ ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, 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 ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਘਰਸ਼ੀ ਯੋਧੇ ਜਿੰਦਾਬਾਦ।